ਬਠਿੰਡਾ ਦੇ ਗੁਰੂ ਨਾਨਕ ਨਗਰ ਵਿਖੇ ਇੱਕ ਵਿਅਕਤੀ ਵੱਲੋਂ ਖਰੀਦਿਆ ਗਿਆ ਸੀ ਇੱਕ ਪਲਾਟ, ਜਿਸ ਵਿਅਕਤੀ ਦੇ ਨਾਲ ਕੀਤਾ ਬਿਆਨਾ ਉਸ ਦੇ ਨਾਮ ਤੇ ਨਹੀਂ ਨਿਕਲਿਆ ਇਹ ਪਲਾਟ। ਜਦ ਉਸ ਤੋਂ ਪੈਸੇ ਵਾਪਸ ਮੰਗੇ ਤਾਂ ਉਸਨੇ ਨਹੀਂ ਦਿੱਤੇ ਤੇ ਜਦ ਉਸ ਨੂੰ ਥਾਣੇ ਬੁਲਾਇਆ ਗਿਆ ਤਾਂ ਉਲਟਾ ਦੇਣ ਲੱਗ ਗਿਆ ਧਮਕੀਆਂ। ਅੱਜ ਪੀੜਤ ਵਿਅਕਤੀ ਪਹੁੰਚਿਆ ਐਸਐਸਪੀ ਦਫ਼ਤਰ ਅਤੇ ਐਸਐਸਪੀ ਦੇ ਰੀਡਰ ਨੇ ਉਸ ਨੂੰ ਦਵਾਇਆ ਵਿਸ਼ਵਾਸ ਕਿ ਹੋਵੇਗੀ ਬਣਦੀ ਕਾਰਵਾਈ। ਮਾਮਲਾ ਬਠਿੰਡਾ ਦੇ ਗੁਰੂ ਨਾਨਕ ਨਗਰ ਦਾ। ਅੱਜ ਜਸਵਿੰਦਰ ਸਿੰਘ ਨਾਮ ਦਾ ਵਿਅਕਤੀ ਬਠਿੰਡਾ ਦੇ ਐਸਐਸਪੀ ਦਫ਼ਤਰ ਪਹੁੰਚਿਆ ਅਤੇ ਉਸਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁਰੂ ਨਾਨਕ ਨਗਰ ਵਿਖੇ ਇੱਕ ਵਿਅਕਤੀ ਤੋਂ ਉਸਨੇ ਪਲਾਟ ਖ- ਆਪਣਾ ਖਰੀਦਿਆ ਸੀ ਤੇ ਉਸ ਨੂੰ ਬਿਆਨਾ ਦਿੱਤਾ ਸੀ। ਜਦ ਉਹਨਾਂ ਵੱਲੋਂ ਇਨਕੁਆਇਰੀ ਕੀਤੀ ਗਈ ਤਾਂ ਇਹ ਉਸ ਵਿਅਕਤੀ ਦੇ ਨਾਮ ਤੇ ਪਲਾਟ ਹੀ ਨਹੀਂ ਸੀ ਅਤੇ ਉਸ ਤੋਂ ਬਾਅਦ ਉਹ ਜਦ ਤਹਿਸੀਲ ਦੇ ਵਿੱਚ ਅਮ, ਆਪਣਾ ਜੋ ਡੇਟ ਰੱਖੀ ਗਈ ਸੀ ਰਜਿਸਟਰੀ ਦੇ ਲਈ, ਅਮ, ਆਪਣਾ ਰਜਿਸਟਰੀ ਦੇ ਲਈ, ਤਾਂ ਉਹਨਾਂ ਨੇ ਆਪਣੀ ਹਾਜ਼ਰੀ ਲਵਾਈ ਅਤੇ ਉਹ ਵਿਅਕਤੀ ਬਾਅਦ ਦੇ ਵਿੱਚ ਇਹਨਾਂ ਤੋਂ ਫੋਨ ਕਰਕੇ ਪੈਸੇ ਦੀ ਮੰਗ ਕਰਨ ਲੱਗਿਆ ਕਿ ਜੋ ਬਾਕੀ ਪੈਸੇ ਰਹਿੰਦੇ ਉਹ ਦਿੱਤੇ ਜਾਣ। ਜਦ ਇਹਨਾਂ ਨੇ ਨਹੀਂ ਦਿੱਤੇ ਤਾਂ ਉਹ ਉਲਟਾ ਇਹਨਾਂ ਨੂੰ ਧਮਕੀਆਂ ਦੇਣ ਲੱਗਿਆ ਤੇ ਇਹਨਾਂ ਵੱਲੋਂ ਬਠਿੰਡਾ ਦੇ ਐਸਐਸਪੀ ਨੂੰ ਇੱਕ ਦਰਖਾਸਤ ਦਿੱਤੀ ਗਈ ਅਤੇ ਮੰਗ ਕੀਤੀ ਗਈ ਕਿ ਵੀ ਇਸ ਵਿਅਕਤੀ ਉੱਤੇ ਬਣਦੀ ਜਿਹੜੀ ਆਪਣਾ ਕਾਰਵਾਈ ਉਹ ਕੀਤੀ ਜਾਵੇ। ਇਸ ਸੰਬੰਧੀ ਜਦ ਥਾਣਾ ਥਰਮਲ ਦੀ ਪੁਲਿਸ ਪਾਰਟੀ ਵੱਲੋਂ ਅਮ, ਆਪਣਾ ਥਰਮਲ ਥਾਣੇ ਵਿਖੇ ਬੁਲਾਇਆ ਗਿਆ ਤਾਂ ਉਲਟਾ ਉਹ ਇਸ ਵਿਅਕ- ਵਿਅਕਤੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗਿਆ। ਤਾਂ ਅੱਜ ਫਿਰ ਇਹ ਵਿਅਕਤੀ ਜਿਹੜਾ ਪੀੜਤ ਵਿਅਕਤੀ ਹੈ ਉਹ ਐਸਐਸਪੀ ਦਫ਼ਤਰ ਪਹੁੰਚਿਆ ਅਤੇ ਉਸਨੇ ਮੰਗ ਕੀਤੀ ਕਿ ਉਸ ਵਿਅਕਤੀ ਦੇ ਉੱਤੇ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਜਾਵੇ। ਇਸ ਸੰਬੰਧੀ ਇਸ ਐਸਐਸਪੀ ਦੇ ਰੀਡਰ ਵੱਲੋਂ ਐਸਐਚਓ ਨੂੰ ਫੋਨ ਕਰਕੇ ਸਾਰੀ ਜਾਣਕਾਰੀ ਜਿਹੜੀ ਆ ਉਹ ਦਿੱਤੀ ਗਈ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜੋ ਵੀ ਬਣਦੀ ਕਾਰਵਾਈ ਹੈ ਉਹ ਪੀੜਤ ਵਿਅਕਤੀ ਜੋ ਵੀ ਮੰਗ ਕਰ ਰਿਹਾ ਉਸ ਤੇ ਉਸ ਦੇ ਹਿਸਾਬ ਦੇ ਨਾਲ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਪੀੜਤ ਵਿਅਕਤੀ ਅਤੇ ਕਿਸ ਤਰ੍ਹਾਂ ਦੀਆਂ ਦੇ ਰਿਹਾ ਉਹ ਵਿਅਕਤੀ ਧਮਕੀਆਂ।
ਹਾਂਜੀ ਜੀ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ ਜੀ।
ਕੀ ਮਾਮਲਾ ਜੀ ਐਸਐਸਪੀ ਦਫ਼ਤਰ ਆਏ ਸੀ?
ਸਰ, ਮੈਂ ਅੱਜ ਤੋਂ ਚਾਰ ਪਰਸੋਂ ਮੈਂ ਮੈਮ ਨੂੰ ਇੱਕ ਦਰਖਾਸਤ ਦੇ ਗਿਆ ਸੀਗਾ। ਅਹ ਮੇਰੇ ਤੋਂ ਨਾਲ ਠੱਗੀ ਵੱਜੀ ਜੀ ਪਲਾਟ ਦੀ ਤੇ ਉਹ ਬੰਦੇ ਨਾਮ ਪਲਾਟ ਹੈ ਨਹੀਂਗਾ, ਜਗ੍ਹਾ ਬੋਲਦੀ ਨਹੀਂ ਉਸ ਦੇ ਨਾਮ। ਮੈਂ ਇੱਥੋਂ ਡੇਢ ਲੱਖ ਰੁਪਏ ਲੈ ਗਿਆ ਜੀ ਤੇ ਧੋਖਾਧੜੀ ਦਾ ਕੇਸ ਦਰਜ ਕਰਾ ਲਓ, ਉਹਦੇ ਹੋਣਾ ਚਾਹੀਦਾ ਜੀ। ਤੇ ਨਾਲੇ ਮੈਨੂੰ ਧਮਕੀ ਮੇਰੇ ਥਾਣੇ ਪਰਸੋਂ ਸੱਦਿਆ ਸੀ, ਮੈਨੂੰ ਧਮਕੀਆਂ ਦਿੱਤੀਆਂ ਮਾਰਨੀ ਤੋਂ, ਮੇਰੀ ਹੈਸੀਅਤ ਨਹੀਂ ਜਾਣਦਾ, ਮੇਰੀ ਪਹੁੰਚ ਨਹੀਂ ਜਾਣਦਾ, ਬਾਹਰ ਨਿਕਲ ਤੂੰ ਥਾਣੇ ਚੋਂ। ਥਾਣੇ ਦੇ ਕਲਿੱਪ ਕਢਾ ਸਕਦੇ ਹੋ ਜਨਾਬ ਤੁਸੀਂ, ਕਢਾ ਕੇ ਵੇਖੋ ਤੇ ਵੀ ਕੀ ਅਹ, ਕੈਮਰੇ 'ਚ ਮੈਨੂੰ ਕੀ ਕੁਛ ਬੋਲਿਆ।
ਤੁਸੀਂ ਰੀਡਰ ਨੂੰ ਮਿਲੇ, ਰੀਡਰ ਤੋਂ ਮਿਲੇ?
ਲੀਡਰ ਸਾਹਿਬ ਨੇ ਦੁਬਾਰਾ ਐਸਐਚਓ ਸਾਹਿਬ ਨੂੰ ਫੋਨ ਕੀਤਾ ਜੀ, ਇਹਨਾਂ ਦੀ ਸੁਣਵਾਈ ਨਿੱਜੀ ਤੌਰ ਤੇ ਸੁਣੀ ਜਾਵੇ। ਤੇ ਹੁਣ ਜਾਂਦੇ ਹਾਂ ਜੀ, ਮਿਲਦੇ ਹਾਂ ਜਾ ਕੇ, ਕੀ ਸੁਣਵਾਈ ਸਾਡੀ ਹੁੰਦੀ ਹੈ।
ਕੀ ਮੰਗ ਕੀ ਕਰਦੇ ਹੋ?
ਮੰਗ ਸਰ ਸਰ ਇਹੀ ਕਰਦੇ ਹਾਂ ਅਸੀਂ ਵੀ ਇਹਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਤੇ ਪਰਚਾ ਦਰਜ ਹੋਣਾ ਚਾਹੀਦਾ ਧੋਖਾਧੜੀ ਦਾ।
ਕਿਸ ਤਰ੍ਹਾਂ ਧਮਕੀਆਂ ਨਾਲ ਸਮਝੀ?
ਧਮਕੀ ਜਾਨੋਂ ਮਾਰਨੀ ਹੁੰਦੀ, ਕਹਿੰਦੇ ਥਾਣੇ ਬਾਹਰ ਆ, ਤੈਨੂੰ ਵੇਖਦੇ ਆ। ਪਰਸੋਂ ਸਾਨੂੰ ਸੱਦਿਆ ਸੀਗਾ ਜੀ ਐਸਓ ਸਾਹਿਬ ਦੇ, ਪਰਸੋਂ ਅਸੀਂ ਪੇਸ਼ ਹੋਏ ਸੀਗੇ। ਤੂੰ ਮੇਰੀ ਪਹੁੰਚ ਨਹੀਂ ਜਾਣਦਾ, ਤੂੰ ਮੇਰੇ ਜਾਣਦਾ ਨਹੀਂ, ਤੂੰ ਕਿਹਨੂੰ ਥਾਣੇ ਸੱਦਿਆ, ਤੈਨੂੰ ਹੁਣ ਪਤਾ ਲੱਗੂਗਾ, ਤੂੰ ਬਾਹਰ ਨਿਕਲ, ਤੈਨੂੰ ਵੇਖਦੇ ਆ। ਮੈਨੂੰ ਕਿਸੇ ਟਾਈਮ ਵੀ ਕੁਛ ਹੁੰਦਾ ਤਾਂ ਜੀ ਉਹਦਾ ਮੇਰੇ ਅਹ, ਮਾਲੀ ਨੁਕਸਾਨ ਹੁੰਦਾ ਜਾਂ ਜਾਨੀ ਹੁੰਦਾ, ਉਹਦਾ ਜ਼ਿੰਮੇਵਾਰ ਇਹੀ ਵਿਅਕਤੀ ਹੋਊਗਾ ਜੀ।